ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਹੈਗਾ ਬਹੁਤ ਦਿਨ ਹੋ ਗਏ, ਲੰਬੇ ਟਾਈਮ ਤੋਂ ਬਾਅਦ ਜਿਹੜਾ ਹੈਗਾ ਅੱਜ ਮੈਂ ਵੀਡੀਓ ਲੈ ਕੇ ਆ ਰਹੀ ਹਾਂ ਸਾਰੇ ਭੈਣ ਭਾਈਆਂ ਦੇ ਨਾਲ, ਇੱਕ ਹੌਸਲਾ ਜਿਹਾ ਕਰਕੇ, ਕਿਉਂਕਿ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਹਨਾ ਵੀ ਤੁਸੀਂ ਵੀਡੀਓ ਨਹੀਂ ਕੋਈ ਪਾ ਰਹੇ। ਬਹੁਤ ਭੈਣ ਭਾਈਆਂ ਦੇ ਫੋਨ ਕਾਲ ਵੀ ਆਏ, ਇੰਸਟਾ 'ਤੇ ਵੀ ਬਹੁਤ ਜ਼ਿਆਦਾ ਹਨਾ ਮਤਲਬ ਕਿ ਮੈਸੇਜ ਆਏ, ਕਾਲਜ ਵੀ ਆਈਆਂ ਹਨਾ। ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਫੋਨ ਮੈਂ ਅਟੈਂਡ ਵੀ ਨਹੀਂ ਕਰ ਸਕੀ ਹਨਾ, ਮੈਂ ਉਹ ਵੀ ਮਾਫੀ ਚਾਹੁੰਦੀ ਹਾਂ ਸਾਰਿਆਂ ਤੋਂ, ਕਿਉਂਕਿ ਮੈਂ ਸਾਰਿਆਂ ਨੂੰ ਵਿੱਚ ਭੈਣ ਭਾਈਆਂ ਨੂੰ ਪਤਾ ਵੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਹਨਾ ਉਹਨਾਂ ਨੂੰ ਮੈਂ ਦੱਸਦੀ ਵੀ ਹਾਂ ਹਨਾ ਵੀ ਆਪਣੇ, ਕਿਉਂਕਿ ਮਹੀਨੇ ਤੋਂ ਉੱਪਰ ਦਾ ਟਾਈਮ ਹੋ ਗਿਆ ਆਪਣੀ ਵੀਡੀਓ ਪਾਈ ਨੂੰ ਹਨਾ। ਉਸ ਦਿਨ ਲਾਸਟ ਵੀਡੀਓ ਪਾਈ ਸੀਗੀ ਮੈਂ 27 ਨਵੰਬਰ ਨੂੰ, ਲਾਸਟ ਵੀਡੀਓ ਮੈਂ ਅਪਲੋਡ ਕੀਤੀ ਸੀਗੀ। ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਅਪਲੋਡ ਕੀਤੀ। ਤਕਰੀਬਨ ਸਵਾ ਮਹੀਨੇ ਦਾ ਜਿਹੜਾ ਹੈਗਾ ਵਕਤ ਹੋ ਗਿਆ ਤੇ ਮੇਰੇ ਮੰਮੀ ਦੀ ਡੈਥ ਹੋ ਗਈ ਸੀਗੀ 27 ਅਕਤੂਬਰ ਨੂੰ, ਪਿੰਡ ਵਾਲੇ ਮੰਮੀ ਦੀ। ਉਹਦੇ ਕਰਕੇ ਉਸ ਤੋਂ ਬਾਅਦ ਬਸ ਫਿਰ ਉੱਧਰ ਵੀ ਰਹੇ ਹਨਾ, ਜਾਣ ਆਉਣ ਰਿਹਾ ਕੁਛ, ਮਨ ਬਹੁਤ ਜ਼ਿਆਦਾ ਦੁਖੀ ਸੀਗਾ। ਕੋਈ ਵੀ ਵੀਡੀਓ ਵਗੈਰਾ ਪਾਉਣ ਨੂੰ ਜਾਂ ਬਣਾਉਣ ਨੂੰ ਦਿਲ ਹੀ ਨਹੀਂ ਕੀਤਾ ਹੈਗਾ, ਕੋਈ ਵੀਡੀਓ ਨਹੀਂ ਪਾਈ ਹੈਗੀ ਉਹਦੇ ਕਰਕੇ। ਕੁਛ ਮੈਂ ਉੱਧਰ ਸੀਗਾ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਨਾ ਮਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਜੀ ਹਨਾ ਇੱਕ ਮਾਂ ਦਾ ਕਿੰਨਾ ਆਪਣੀ ਜ਼ਿੰਦਗੀ 'ਚ ਬਹੁਤ ਵੱਡਾ ਰੋਲ ਹੁੰਦਾ ਮਾਂ ਦਾ, ਮਾਂ ਬਾਪ ਦਾ। ਤੇ ਉਹਦੇ ਕਰਕੇ ਬਸ ਨਾ ਤਾਂ ਮਨ ਹੀ ਕੀਤਾ, ਨਾ ਕੋਈ ਵੀਡੀਓ ਵਗੈਰਾ ਬਣਾਈ ਹੈ, ਕਿਉਂਕਿ ਦੁਕਾਨ 'ਤੇ ਪਹਿਲਾਂ ਵੀ ਬਹੁਤ ਜ਼ਿਆਦਾ ਕੰਮ ਸੀਗਾ, ਆਪਣੇ ਬੁਟੀਕ 'ਤੇ ਬਹੁਤ ਜ਼ਿਆਦਾ ਕੰਮ ਸੀਗਾ। ਬਾਕੀ ਕਾਫੀ ਜਿਹੜੇ ਹੈਗੇ ਨੇ ਮੇਕਅੱਪਾਂ ਦੀਆਂ ਬੁਕਿੰਗਾਂ ਸੀਗੀਆਂ, ਉਹ ਵੀ ਕੈਂਸਲ ਕਰਨੀਆਂ ਪਈਆਂ ਹਨਾ, ਕਿਉਂਕਿ ਅਚਾਨਕ ਹੀ ਹੋ ਗਿਆ ਸਭ ਕੁਛ। ਵੈਸੇ ਤਾਂ ਸਾਰਿਆਂ ਨੇ ਹਨਾ ਮੇਰੇ ਮੰਮੀ ਨੂੰ ਮਿਲੇ ਹੋ ਬਲੌਗਾਂ ਦੇ ਵਿੱਚ, ਤੇ ਕਾਫੀ ਸਮੇਂ ਤੋਂ ਹਨਾ ਉਹ ਜਿਹੜਾ ਹੈਗਾ ਬੈੱਡ 'ਤੇ ਸੀਗੇ, ਗਠੀਆ ਸੀਗਾ। ਵੈਸੇ ਉੱਦਾਂ ਕੋਈ ਪ੍ਰੋਬਲਮ ਨਹੀਂ ਸੀਗੀ। ਜਦੋਂ ਹੁਣ ਮਤਲਬ ਕਿ ਕਿਸੇ ਕੋਈ ਮਿਲਿਆ ਨਹੀਂ ਗਿਲਿਆ ਨਹੀਂ ਹਨਾ, ਕੁਦਰਤੀ ਜਿਹੜਾ ਹੈਗਾ ਅਟੈਕ ਹੋ ਗਿਆ, ਹਾਰਟ ਅਟੈਕ ਹੋ ਗਿਆ ਟਾਈਮ 'ਤੇ। ਬੋਲਦੇ ਸੀਗੇ ਵਧੀਆ, ਖਾਂਦੇ ਸੀਗੇ, ਕੋਈ ਪ੍ਰੋਬਲਮ ਨਹੀਂ ਸੀਗੀ, ਬਸ ਚੱਲਣ ਚੱਲਣ ਦੀ ਪ੍ਰੋਬਲਮ ਸੀਗੀ, ਉੱਦਾਂ ਕੋਈ ਪ੍ਰੋਬਲਮ ਨਹੀਂ ਸੀਗੀ। ਨਿਗਾਹ ਵਧੀਆ ਸੀਗੀ ਤੇ ਗੱਲਾਂ ਬਾਤਾਂ ਬਹੁਤ ਵਧੀਆ ਕਰਦੇ ਸੀਗੇ ਵੀ ਚਲੋ ਹਨਾ ਬੈਠੇ ਸੀਗੇ, ਉਹਨਾਂ ਦਾ ਬਹੁਤ ਵੱਡਾ ਸਹਾਰਾ ਸੀਗਾ ਸਾਨੂੰ। ਮਾਵਾਂ ਬਿਨਾਂ ਇੰਝ ਲੱਗਦਾ ਜਿਵੇਂ ਰਹਿਣਾ ਹੀ ਨਹੀਂ ਆਉਂਦਾ, ਕਿਉਂਕਿ ਜੀ ਬੱਚੇ ਕਿੱਡੀ ਵੀ ਮਰਜ਼ੀ ਉਮਰ ਦੇ ਹੋ ਜਾਣ ਹਨਾ, ਉਹਨਾਂ ਨੂੰ ਇੱਕ ਮਾਂ ਬਾਪ ਦੇ ਸਾਥ ਦੀ ਜਿਹੜੀ ਹੈਗੀ ਲੋੜ ਰਹਿੰਦੀ ਹੈ। ਬਾਕੀ ਸਾਡੀ ਤਾਂ ਸਾਰੇ ਭੈਣ ਭਾਈਆਂ ਦੀ ਕੋਈ ਉਮਰ ਵੀ ਖਾਸ ਹੈ ਨਹੀਂ, ਕਿਉਂਕਿ ਮੇਰੇ ਮੰਮੀ ਦੀ ਵੀ ਜ਼ਿਆਦਾ ਉਮਰ ਨਹੀਂ ਸੀਗੀ, 60 ਕੁ ਸਾਲ ਦੇ ਸੀਗੇ ਜੀ ਹਜੇ। ਬਸ ਜਿਹੜੇ ਹੈਗੇ ਦੁੱਖ ਨਹੀਂ ਹਰਾ ਤੇ ਉਹ ਜਿਹੜਾ ਗਠੀਆ ਸੀਗਾ ਉਹਨਾਂ ਨੂੰ, ਗਠੀਆ ਗਠੀਏ ਨੇ ਜਿਹੜੇ ਹੈਗੇ ਜਮੀ ਸੁਕਾ ਤੇ ਸੀਗੇ। ਪਹਿਲਾਂ ਮੇਰੀ ਮੰਮੀ ਦੇ ਵਿੱਚ ਇੰਨੇ ਜ਼ਿਆਦੇ ਭਾਰੀ ਲੰਬੇ ਲੰਜੇ ਹੁੰਦੇ ਸੀਗੇ, 75-80 ਕਿੱਲੋ ਵਜ਼ਨ ਹੁੰਦਾ ਸੀਗਾ, ਇੰਨੇ ਵਧੀਆ ਲੰਬੇ ਲੰਜੇ ਸੋਹਣੇ ਸੁਨੱਖੇ ਹੁੰਦੇ ਸੀਗੇ। ਹੁਣ ਤਾਂ ਜਮੀ ਜਿਹੜੇ ਹੈਗੇ ਪਤਲੇ ਹੋਏ ਪਏ ਸੀ, ਸੁੱਕੇ ਪਏ ਸੀਗੇ। ਜਿਹੜੀਆਂ ਮੇਰੇ ਕੋਲ ਪਹਿਲਾਂ ਦੀਆਂ ਫੋਟੋਆਂ ਨੇ ਉਹ ਮੈਂ ਜ਼ਰੂਰ ਹੈ ਨਾ ਵਿੱਚ ਦਿਖਾਊਂਗੀ, ਇੱਕ ਆਪਾਂ ਵੀਡੀਓ ਦੇਵਾਂਗੇ ਜਿਹੜੀ ਮੈਂ ਸ਼ੁਰੂ ਤੋਂ ਲੈ ਕੇ ਵੀਡੀਓ ਕਲਿੱਪਾਂ ਉੱਥੇ ਜਿਹੜੀਆਂ ਵੀ ਕਿਸੇ ਨੇ ਬਣਾਈਆਂ ਸੀਗੀਆਂ, ਕੋਈ ਭੋਗ ਦੀ ਜਾਂ ਕੋਈ ਫੁੱਲਾਂ ਦੀ, ਫੁੱਲ ਪਾਉਣ ਗਏ ਅਤੇ ਜਾਂ ਅਸੀਂ ਸੰਸਕਾਰ ਵਾਲੇ ਦਿਨ ਦੀ ਹੈ ਨਾ ਵੀਡੀਓ ਕਲਿੱਪਾਂ ਜਿਹੜੀਆਂ ਬਣਾਈਆਂ ਨੇ ਉਹ ਮੈਂ ਇੱਕ ਦਿਨ ਅਲੱਗ ਜੋੜ ਕੇ ਸਾਰੀਆਂ ਪਾਊਂ, ਮੇਰੇ ਕੋਲੇ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ। ਅਤੇ ਬਾਕੀ ਹਜੇ ਕੋਈ ਵੀ ਵੀਡੀਓ ਨਾ ਤਾਂ ਬਣਾਉਣ ਨੂੰ ਦਿਲ ਕੀਤਾ, ਨਾ ਪਾਉਣ ਨੂੰ ਦਿਲ ਕੀਤਾ ਜੀ, ਨਾ ਕਿਤੇ ਜਾਣ ਆਉਣ ਨੂੰ ਦਿਲ ਕਰਦਾ ਹੈ ਨਾ। ਜਿਵੇਂ ਮਾਪਿਆਂ ਬਿਨਾਂ ਜਿਵੇਂ ਕਿਸੇ ਨੂੰ ਕਿਤੇ ਰਹਿਣਾ ਨਹੀਂ ਆਉਂਦਾ, ਜਿਉਣਾ ਨਹੀਂ ਆਉਂਦਾ, ਐਵੇਂ ਹੋ ਗਏ ਸਾਰੇ। ਅਤੇ ਬਾਕੀ ਚਲੋ ਹੈ ਨਾ ਫਿਰ ਹੌਲੀ ਹੌਲੀ ਮਨ ਖੜਾਉਣਾ ਪੈਂਦਾ। ਹਜੇ ਜਿਹੜਾ ਹੈਗਾ ਤਾਜ਼ਾ ਟਾਈਮ ਹੈਗਾ, ਨਾ ਤਾਂ ਕੰਮ ਕਰੇ ਬਿਨਾਂ ਸਰੇ ਜੀ। ਜਦੋਂ ਆਪਦਾ ਆਪਦਾ ਕੰਮ ਵੀ ਇਹੀ ਹੈ ਹੈ ਨਾ, ਦੁਕਾਨਦਾਰੀ ਦਾ ਕੰਮ ਵੀ ਛੱਡ ਕੇ ਨਹੀਂ ਜਿਹੜਾ ਹੈਗਾ ਟਾਈਮ ਪਾਸ ਹੁੰਦਾ। ਬਹੁਤ ਟਾਈਮ ਹੋ ਗਿਆ ਹੁਣ ਰੋਂਦਿਆਂ ਨੂੰ। ਫਿਰ ਵੀ ਐਂ ਲੱਗਦਾ ਵੀ ਚਲੋ ਕੰਮ 'ਚ ਲੱਗਾਂਗੇ, ਥੋੜ੍ਹਾ ਜਿਹਾ ਭੁੱਲ ਜਾਂਗੇ ਹੈ ਨਾ, ਥੋੜ੍ਹਾ ਜਿਹਾ ਚਲੋ, ਕਿਉਂਕਿ ਉਹਨਾਂ ਨੇ ਮੁੜਨਾ ਨਹੀਂ ਹੈਗਾ। ਬਹੁਤ ਭੈਣ ਭਾਈ ਸਮਝਾਉਂਦੇ ਆ ਅਤੇ ਵੀ ਉਹਨਾਂ ਨੇ ਕਿਹੜਾ ਹੁਣ ਮੁੜਨਾ, ਨਾ ਉਹਨਾਂ ਨੇ ਰੋਂਦਿਆਂ ਨੂੰ ਚੁੱਪ ਕਰਾਉਣਾ ਹੈਗਾ। ਅਤੇ ਬਹੁਤ ਭੈਣ ਭੈਣਾਂ ਦੇ ਫੋਨ ਕਾਲ ਆਏ ਆ ਹੈ ਨਾ, ਬਹੁਤ ਜ਼ਿਆਦਾ ਬਾਹਰੋਂ ਫੋਨ ਆਇਆ, Canada, America, Australia, New Zealand, ਬਹੁਤ ਜ਼ਿਆਦਾ ਭੈਣਾਂ ਜਿਨ੍ਹਾਂ ਕੋਲੇ ਹੈ ਨਾ ਬੁਟੀਕ ਕਰਕੇ ਆਪਣੇ ਕੰਟੈਕਟ ਨੇ, ਜਿਨ੍ਹਾਂ ਨਾਲ ਕੋਈ ਆਪਣੀ ਰਿਸ਼ਤੇਦਾਰੀ ਵੀ ਨਹੀਂ, ਬਸ ਇੱਕ ਦਿਲੋਂ ਜਿਵੇਂ ਆਪਾਂ ਕਹਿ ਦਈਏ ਦਿਲੋਂ ਪਿਆਰ ਹੈ ਨਾ, ਪਿਆਰ ਦੇ ਰਿਸ਼ਤੇ ਨੇ ਉਹ। ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਅਫਸੋਸ ਕੀਤਾ ਫੋਨ ਕਰਕੇ ਹੈ ਨਾ, ਜਾਂ ਮੈਸੇਜ ਕਰਕੇ, ਕਿੱਦਾਂ ਵੀ ਗੱਲਬਾਤ ਕਰੀ ਸਾਰਿਆਂ ਨੇ। ਬਹੁਤ ਭੈਣਾਂ ਬਹੁਤ ਜ਼ਿਆਦਾ ਹੌਸਲਾ ਦਿੰਦੀਆਂ ਨੇ। ਬਠਿੰਡੇ ਤੋਂ ਵੀ ਫੋਨ ਆਇਆ ਭੈਣ ਦਾ, ਦੋ ਤਿੰਨ ਫੋਨ ਆਏ ਬਠਿੰਡੇ ਤੋਂ। ਉਹਨਾਂ ਦੇ ਰਿਸ਼ਤੇਦਾਰ ਸਾਰੇ ਆਪਣੇ ਕੋਲੋਂ ਕੱਪੜੇ ਲੈਂਦੇ ਆ ਅਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਉਹ ਕਰਿਆ, ਕਹਿੰਦੇ ਤੁਸੀਂ ਵੀਡੀਓ ਨਹੀਂ ਪਾਉਂਦੇ, ਵੀਡੀਓ ਪਾਇਆ ਕਰੋ, ਤੁਹਾਡਾ ਮਨ ਕੁਛ ਹੋਰ ਹੋਊਗਾ, ਵੀ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਨੇ ਹੈ ਨਾ, ਅਤੇ ਵੀ ਤੁਸੀਂ ਇੰਨਾ ਵਧੀਆ ਗੱਲਾਂ ਸਮਝਾਉਂਦੇ ਸਮਝਾਉਂਦੇ ਤੁਸੀਂ ਆਪ ਹੀ ਟੁੱਟੇ ਪਏ ਹੋ ਹੈ ਨਾ। ਅਤੇ ਬਹੁਤ ਉਹ ਭੈਣ ਨੇ ਹੌਸਲਾ ਜਿਹਾ ਦਿੱਤਾ, ਥੋੜ੍ਹੇ ਦਿਨ ਹੋ ਗਏ। ਅਤੇ ਉਸ ਦਿਨ ਦੀ ਮੈਂ ਚਲੋ ਮੈਂ ਕਹਿੰਦੀ ਤੀ ਬਣਾਵਾਂਗੇ ਵੀਡੀਓ ਬਣਾਵਾਂਗੇ, ਕੋਈ ਟਾਈਮ ਹੀ ਨਹੀਂ ਮਿਲਿਆ ਹੈਗਾ। ਬਾਕੀ ਇੱਕ ਦੋ ਵੀਡੀਓ ਆਪਣੇ ਕੋਲੇ ਪਈਆਂ ਵੀ ਨੇ, ਪਹਿਲਾਂ ਦੀਆਂ ਹੀ ਪਈਆਂ ਸੀਗੀਆਂ ਹੈ ਨਾ, ਬਲੌਗ ਐਡਿਟ ਕੀਤੇ ਪਏ ਤੇ ਉਹ ਪਾ ਦਾਂਗੇ ਆਪਾਂ, ਕੱਪੜੇ ਵਗੈਰਾ ਦੇ ਪਏ ਤੇ ਜੋ ਵੀ ਹੈ ਨਾ। ਬਾਕੀ ਦੁਕਾਨਦਾਰੀ ਕਰਕੇ ਸਰਦਾ ਨਹੀਂ ਜੀ, ਕਿੰਨਾ ਕੁ ਚਿਰ ਹੈ ਨਾ ਰੋਵਾਂਗੇ ਕਰਲਾਵਾਂਗੇ। ਮਾਰਿਆ ਤਾਂ ਰੱਬ ਨੇ ਬਹੁਤ ਵੱਡਾ ਲੋੜਾ।
ਬਾਕੀ ਜਿਹੜਾ ਹੈਗਾ ਜੀ ਹੁਣ ਸੁੱਖ ਲੈਣ ਦਾ ਟਾਈਮ ਆਇਆ ਤੀ ਹੈ ਨਾ, ਉਹਨਾਂ ਦਾ ਪਹਿਲਾਂ ਸਾਰੀ ਉਮਰ ਔਖਾਂ 'ਚ ਹੀ ਲੰਘ ਗਈ ਹੈ ਨਾ। ਜਿਵੇਂ ਪਹਿਲਾਂ ਮੇਰੇ ਨਾਨੀ ਜੀ ਵੀ ਛੋਟੇ ਛੋਟਿਆਂ ਨੂੰ ਛੱਡ ਕੇ ਜਿਹੜੇ ਹੈਗੇ ਉਹਨਾਂ ਦੀ ਵੀ ਡੈਥ ਹੋ ਗਈ ਸੀਗੀ, ਮੰਮੀ ਛੋਟੇ ਜਿਹੇ ਸੀਗੇ। ਅਤੇ ਫਿਰ ਜਿਹੜਾ ਹੈਗਾ ਮੰਮੀ ਜ਼ਿਆਦਾਤਰ ਨਾਨਕਾ ਪਰਿਵਾਰ ਦੇ ਵਿੱਚ ਹੀ ਪਲੇ ਨੇਗੇ। ਜਿਹੜੇ ਮੇਰੇ ਰੀਅਲ ਮਾਮਾ ਜੀ ਵੀ ਨਹੀਂ ਹੈਗੇ, ਕਿਉਂਕਿ ਉਹ ਆਪ ਹੀ ਦੁਖੀ ਸੀਗੇ। ਹੁਣ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਆਇਆ ਸੀਗਾ। ਹੁਣ ਰੱਬ ਨੇ ਬਸ ਹੁਣ ਤਾਂ ਬਹੁਤ ਜਿਵੇਂ ਆਪਾਂ ਕਹਿ ਦਈਏ ਹੈ ਨਾ, ਔਖਾ ਕਰ ਕਰਕੇ ਹੁਣ ਬਹੁਤ ਸੁਖੀ ਟਾਈਮ ਸੀਗਾ, ਬਹੁਤ ਵਧੀਆ ਸੁਖੀ ਟਾਈਮ ਸੀਗਾ ਬਹੁਤ। ਜਿਵੇਂ ਪਹਿਲਾਂ ਸਾਡਾ ਦਾਜ ਵਗੈਰਾ ਸਾਰਾ ਮੰਮੀ ਨੇ ਹੱਥੀਂ ਬਣਾਇਆ, ਹੱਥੀਂ ਕੱਤਿਆ, ਇੰਨਾ ਜ਼ਿਆਦਾ ਮਤਲਬ ਕਿ ਸਾਡੇ ਖੇਤ ਦੇ ਵਿੱਚ ਕਪਾਹ ਬੀਜਣੀ ਹੈ ਨਾ, ਕਪਾਹ ਬੀਜ ਕੇ ਚੁਗਣੀ, ਫਿਰ ਜਿਵੇਂ ਕਿ ਉਹ ਮਸ਼ੀਨਾਂ 'ਤੇ ਹੈ ਨਾ ਬਲਿਆਉਂਦੇ ਵਗੈਰਾ ਬੁਲਾਉਂਦੇ, ਫਿਰ ਉਹਨੂੰ ਪੂਣੀਆਂ ਵਗੈਰਾ ਵੱਟਦੇ, ਫਿਰ ਰਾਤਾਂ ਨੂੰ ਕੱਤਦੇ, ਫਿਰ ਦਰੀਆਂ ਖੇਸ, ਇੰਨਾ ਕੁ ਜ਼ਿਆਦਾ ਕੰਮ ਕਰਿਆ ਅਤੇ ਇੰਨਾ ਕੁ ਜ਼ਿਆਦਾ ਇੱਕ ਵੀ ਚੀਜ਼ ਸਾਡੇ ਕੋਲ ਮੁੱਲ ਦੀ ਨਹੀਂ ਹੈਗੀ। ਜਿਵੇਂ ਹੁਣ ਤਾਂ ਆਪਾਂ ਮੁੱਲ ਦਾ ਹੈ ਨਾ, ਸਾਰਾ ਕੁਛ ਹੀ ਮੁੱਲ ਦਾ, ਵੀ ਕਿਸੇ ਨੂੰ ਪਤਾ ਵੀ ਨਹੀਂ। ਸਾਡੇ 31 31 ਤਿੰਨ ਭੈਣਾਂ ਦੇ ਬਿਸਤਰੇ ਤਿਆਰ ਕਰੇ, 31 31 ਬਿਸਤਰੇ ਤਿਆਰ ਕਰੇ, ਸਾਰਾ ਜਿਹੜਾ ਹੈਗਾ ਤਾਣਾ ਤੰਦ ਬੁਣ ਕੇ ਸਾਨੂੰ ਸਾਰਾ ਕੰਮ ਸਿਖਾਇਆ ਹੋਇਆ ਸੀਗਾ। ਜਿਵੇਂ ਹੁਣ ਅੱਜ ਮੈਂ ਬੁਟੀਕ ਵੀ ਚਲਾ ਰਹੀ ਹਾਂ ਬਹੁਤ ਵਧੀਆ ਹੈ ਨਾ, ਇਹ ਵੀ ਮੇਰੀ ਮੰਮੀ ਦਾ ਹੀ ਰੋਲ ਸੀਗਾ। ਜਿਵੇਂ ਬੁਟੀਕ ਖੋਲ੍ਹਿਆ ਹੋਇਆ ਜੀ ਹੈ ਨਾ, ਅਤੇ ਮੰਮੀ ਨੇ ਸਾਨੂੰ ਹਰ ਇੱਕ ਸੈਂਟਰ ਦੇ ਵਿੱਚ ਲਾਉਣਾ, ਕੱਪੜੇ ਸਿਖਾਉਣੇ ਵੀ ਤੁਹਾਡੇ ਕਦੇ ਕੰਮ ਆਉਣਗੇ। ਪਰ ਉਦੋਂ ਇਹ ਨਹੀਂ ਸੀ ਪਤਾ ਵੀ ਹੈ ਨਾ ਕਦੇ ਬੁਟੀਕ ਵੀ ਖੋਲ੍ਹਾਂਗੇ, ਇੰਨਾ ਵਧੀਆ ਕੰਮ ਚੱਲੂਗਾ। ਇਹ ਸੀਗਾ, ਇਹ ਕਹਿ ਦਿੰਦੇ ਤੇ ਵੀ ਚੱਲ ਆਪਦੇ ਘਰੇ ਸਿਉਂ ਕੇ ਤਾਂ ਪਾ ਲਓਗੇ ਹੈ ਨਾ। ਇਹ ਮਾਂ ਪਿਓ ਦੀ ਇੱਕ ਦੇਣ ਹੀ ਹੁੰਦੀ ਹੈਗੀ। ਅਤੇ ਪੈਸੇ ਲਾਉਣ ਵਾਲੇ ਤਾਂ ਮੇਰੇ ਪਾਪਾ ਤੇ ਹੈ ਨਾ, ਪਰ ਸਿਖਾਉਣ ਵਾਲੇ ਮੇਰੇ ਮੰਮੀ ਸੀਗੇ। ਉਹਨਾਂ ਨੇ ਆਪ ਵੀ ਬਹੁਤ ਜ਼ਿਆਦਾ ਕੱਪੜਾ ਲੀੜਾ ਉਹ ਸਿਉਂਦੇ ਸੀਗੇ। ਅਸੀਂ ਜਦੋਂ ਦੇ ਮੇਰੇ ਮੰਮੀ ਆਏ ਸੀਗੇ ਵਿਆਹ ਕੇ, ਮੰਮੀ ਨੇ ਕਦੇ ਕੱਪੜਾ ਨਹੀਂ ਤੀ ਸਿਲਾਇਆ। ਅਸੀਂ ਤਿੰਨ ਭੈਣਾਂ ਤੀ, ਮੇਰੇ ਪਾਪਾ ਸੀਗੇ, ਮੇਰੇ ਭਰਾ ਦੇ ਸਾਰੇ ਮੰਮੀ ਘਰ ਦੇ ਵਿੱਚ ਹੀ ਕੱਪੜੇ ਸਿਉਂਦੇ ਸੀਗੇ, ਆਪ ਸਿਉਂਦੇ ਸੀਗੇ, ਸਿਲਾਈ ਕਰਦੇ ਸੀਗੇ। ਫਿਰ ਜਦੋਂ ਮੇਰੇ ਪਹਿਲਾਂ ਬੜੇ ਭੈਣ ਕਰਨ ਲੱਗ ਗਏ ਅਤੇ ਫਿਰ ਮੈਂ ਕਰਨ ਲੱਗ ਗਈ, ਫਿਰ ਛੋਟੀ ਭੈਣ ਵੀ ਕਰਨ ਲੱਗ ਗਈ। ਸਾਰੀਆਂ ਭੈਣਾਂ ਨੂੰ ਬਹੁਤ ਵਧੀਆ ਜਿਹੜਾ ਹੈਗਾ ਸਿਲਾਈ ਦਾ ਕੰਮ ਆਉਂਦਾ ਸੀਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਹੈ ਨਾ ਆਪਾਂ ਨੇ ਆਪਣਾ ਬੁਟੀਕ ਵੀ ਅੱਜ ਬਹੁਤ ਜ਼ਿਆਦਾ ਸੋਹਣਾ ਚੱਲਦਾ। ਇੰਨਾ ਕੁ ਜ਼ਿਆਦਾ ਉਸ ਦਿਨ ਵੀ ਮੇਰੇ ਕੋਲ ਬਹੁਤ ਜ਼ਿਆਦਾ ਕੱਪੜੇ ਆਏ ਹੋਏ ਸੀਗੇ। ਫਿਰ ਜਿੰਨੇ ਕੁ ਮੈਂ ਬਣਾ ਤੇ ਬਣਾ ਤੇ, ਕਿਉਂਕਿ ਮੰਮੀ ਕੋਈ ਢਿੱਲੇ ਨਹੀਂ ਹੋਏ ਜੀ, ਅਚਾਨਚੱਕ ਹੀ ਉਹਨਾਂ ਨੂੰ ਅਟੈਕ ਹੋ ਗਿਆ ਹੈ ਨਾ। ਕਿਉਂਕਿ ਮੈਨੂੰ ਤਾਂ ਮਿਲੀ ਨੂੰ ਵੀ 10-15 ਦਿਨ ਪਹਿਲਾਂ ਮਿਲੀ ਸੀਗੀ।
ਜੇ ਮੈਨੂੰ ਇਹ ਵੀ ਪਤਾ ਹੁੰਦਾ ਵੀ ਮਾੜੇ ਮੋਟੇ ਢਿੱਲੇ ਨੇ ਹੈ ਨਾ, ਤਾਂ ਜਾਂਦੇ, ਬਿਮਾਰ ਕੋਈ ਗੱਲਬਾਤ ਕਰਦੇ, ਕਿਉਂਕਿ ਐਂਡ ਟਾਈਮ ਤੱਕ ਮੰਮੀ ਮੇਰੇ ਬੋਲਦੇ ਰਹੇ ਆ ਹੈ ਨਾ, ਕਿਉਂਕਿ ਉਹਨਾਂ ਨੂੰ ਕਿਹੜਾ ਕੋਈ ਪ੍ਰੋਬਲਮ ਸੀਗੀ, ਕੋਈ ਪ੍ਰੋਬਲਮ ਨਹੀਂ ਸੀਗੀ। ਬਸ ਜਿਵੇਂ ਗੱਲਾਂ ਮਾਰਦੇ ਮਾਰਦੇ ਬਸ ਚੁੱਪ ਕਰਕੇ ਸੌਂ ਗਏ। 8:30 ਵਜੇ ਭੈਣ ਆਈ ਹੋਈ ਸੀਗੀ ਛੋਟੀ, 8:30 ਵਜੇ ਉਹਨਾਂ ਨੇ ਬੁਲਾਏ ਹੈ ਵੀ ਦੁੱਧ ਪੀ ਲਓ ਹੈ ਨਾ। 8:45 ਵਜੇ ਕਹਿੰਦੇ ਚਲੋ ਵੀ ਪਰਮ ਨੂੰ ਆ ਜਾਣ ਦੋ, ਬਾਹਰ ਗਿਆ ਹੋਇਆ ਸੀਗਾ ਮੇਰਾ ਭਰਾ, ਵੀ ਇਕੱਠੇ ਹੀ ਪੀਂਦੇ ਹਾਂ। ਜਦੋਂ 8:45 ਵਜੇ ਉਹਨਾਂ ਨੇ ਆ ਕੇ ਬੁਲਾਇਆ, ਬਸ ਬੋਲੇ ਨਹੀਂ ਹੈਗੇ। ਜਿਹੜਾ ਹੈਗਾ ਇੱਕ ਹੋਰ ਵੀ ਗੱਲ ਹੈ ਜੀ, ਉਸ ਦਿਨ ਗੁਰਪੁਰਬ ਸੀਗਾ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀਗਾ ਉਸ ਦਿਨ 27 ਨਵੰਬਰ ਨੂੰ, ਜਦੋਂ ਮੰਮੀ ਸ਼ਾਮ ਨੂੰ ਹੋਏ ਆ, 28 ਦਾ ਜਿਹੜਾ ਹੈਗਾ ਸੰਸਕਾਰ ਸੀਗਾ। ਬਾਕੀ ਬਹੁਤ ਭੈਣ ਭਾਈਆਂ ਨੇ ਇਹ ਵੀ ਹੌਸਲਾ ਦਿੱਤਾ, ਕਹਿੰਦੇ ਤੁਸੀਂ ਐਂ ਦੇਖੋ ਵੀ ਕਰਮ ਵਾਲੇ ਸੀਗੇ ਉਹ, ਵੀ ਇੰਨੇ ਵਧੀਆ ਦਿਨ ਜਿਹੜੀ ਹੈਗੀ ਉਹਨਾਂ ਦੀ ਡੈਥ ਹੋਈ ਹੈ ਹੈ ਨਾ, ਵੀ ਬਹੁਤ ਵਧੀਆ ਭਾਗ ਵਾਲੇ ਸੀਗੇ, ਕਿਉਂਕਿ ਬਹੁਤ ਜ਼ਿਆਦਾ ਪਿੰਡ ਦੇ ਵਿੱਚੋਂ ਹੈ ਨਾ ਸਿਆਣੀਆਂ ਸਿਆਣੀਆਂ ਮਾਈਆਂ ਜਦੋਂ ਬੈਠਣ ਆਉਂਦੀਆਂ ਸੀਗੀਆਂ, ਉਹ ਗੱਲਾਂ ਇੰਨਾ ਕੁ ਜ਼ਿਆਦਾ ਹੌਸਲਾ ਦਿੰਦੀਆਂ ਸੀਗੀਆਂ, ਕਹਿੰਦੇ ਕਿੰਨੇ ਸੋਹਣੇ ਦਿਨ ਗਏ ਨੇ ਉਹ ਵੀ, ਕਿਉਂਕਿ ਥਾਂ ਥਾਂ 'ਤੇ ਉਸ ਟਾਈਮ ਆਤਿਸ਼ਬਾਜ਼ੀ ਹੋ ਰਹੀ ਸੀ, ਪਟਾਕੇ ਚੱਲ ਰਹੇ ਸੀਗੇ। ਜਿਸ ਟਾਈਮ ਮੰਮੀ ਦੀ ਮਤਲਬ ਕਿ ਆਖਰੀ ਆਖਰੀ ਸਾਹ ਲਏ ਨੇ ਹੈ ਨਾ ਉਹਨਾਂ ਨੇ, ਉਸ ਟਾਈਮ ਬਹੁਤ ਜ਼ਿਆਦਾ ਆਤਿਸ਼ਬਾਜ਼ੀ ਹੋ ਰਹੀ ਸੀ, ਪਟਾਕੇ ਚੱਲ ਰਹੇ ਸੀਗੇ, ਕਿਉਂਕਿ ਗੁਰਪੁਰਬ ਸੀਗਾ ਉਸ ਦਿਨ ਹੈ ਨਾ। ਚਲੋ ਪਰਮਾਤਮਾ ਕਰੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਹੈ ਨਾ, ਕਿਤੇ ਚੰਗੇ ਥਾਵੇਂ ਜਾਣ ਵਧੀਆ। ਇਹੀ ਆਪਣੀ ਤਾਂ ਇਹੀ ਅਰਦਾਸ ਸੀਗੀ, ਕਿਉਂਕਿ ਉਹਨਾਂ ਨੇ ਕਿਸੇ ਦਾ ਵੀ ਮਾੜਾ ਨਹੀਂ ਕੀਤਾ ਹੈਗਾ। ਬਾਕੀ ਹੁਣ ਸਾਰੇ ਭੈਣ ਭਾਈਆਂ ਕਣੀਓ ਸੁਖੀ ਸੀ ਜੀ, ਸੁਖੀ ਸੀਗੇ ਜੀ ਮੇਰੇ ਮੰਮੀ ਹੈ ਨਾ, ਬਹੁਤ ਜ਼ਿਆਦਾ ਸੁਖੀ ਸੀਗੇ, ਕਿਉਂਕਿ ਸਾਰੇ ਬੇਟੀਆਂ ਵੀ ਵਧੀਆ ਸੀਗੀਆਂ, ਪੁੱਤ ਵੀ ਵਧੀਆ ਸੀਗੇ। ਅੱਜ ਕੱਲ੍ਹ ਇਹ ਹੁੰਦਾ ਕਿ ਔਲਾਦ ਸਲੱਗ ਹੋਵੇ ਨਾ, ਇਸ ਗੱਲੋਂ ਸੁਖੀ ਸੁਖੀ ਸੀਗੇ, ਬਸ ਇਹੀ ਦੁੱਖ ਸੀਗੀ, ਦੁੱਖ ਇਹੀ ਸੀਗਾ ਵੀ ਬਸ ਮੇਰੇ ਭਰਾ ਦੀ ਜਿਹੜੀ ਹੈਗੀ ਮੈਰਿਜ ਹੋ ਜਾਂਦੀ ਉਹਨਾਂ ਦੇ ਹੁੰਦੇ ਹੁੰਦੇ ਬੈਠੇ ਬੈਠੇ ਹੈ ਨਾ। ਹੋ ਤਾਂ ਸਾਰਾ ਕੁਛ ਹੀ ਜਾਣਾ ਜੀ, ਹੋ ਤਾਂ ਸਾਰਾ ਕੁਛ ਜਾਣਾ, ਪਰ ਹੈ ਨਾ ਜਿਵੇਂ ਕਹਿ ਦਈਏ ਮਾਪੇ ਬਿਨਾਂ ਗੱਲ ਨਹੀਂ ਬਣਦੀ ਹੈਗੀ, ਨਾ ਵਧੀਆ ਲੱਗੇ ਜੋ ਵੀ। ਔਖਾ ਹੋ ਗਿਆ, ਬਹੁਤ ਜ਼ਿਆਦਾ ਔਖਾ ਹੋ ਗਿਆ। ਹੁਣ ਵੀ ਮੈਂ ਬਸ ਇੱਥੇ ਕੱਪੜੇ ਜਿਹੇ ਕੱਟਣ ਲੱਗੀ ਤੀ, ਕਿਉਂਕਿ ਸਰਦਾ ਨਹੀਂ ਜੀ। ਬਹੁਤ ਜ਼ਿਆਦਾ ਕੱਪੜੇ ਪਹਿਲਾਂ ਇਕੱਠੇ ਕਰਕੇ ਜਿਹੜੇ ਉਦੋਂ ਵੀ ਪਏ ਸੀਗੇ, ਉਸ ਟਾਈਮ ਤਾਂ ਬਹੁਤ ਜ਼ਿਆਦਾ ਟੁੱਟ ਗਏ ਸੀਗੇ, ਸਿਲਾਈ ਕਰਨ ਨੂੰ ਦਿਲ ਨਹੀਂ ਕੀਤਾ। ਜਿਹੜੇ ਆਏ ਵੀ ਹੋਏ ਸੀਗੇ ਸਿਲਾਈ ਕਰਨ ਨੂੰ, ਉਹ ਵੀ ਮੈਂ ਆਲੇ ਦੁਆਲੇ ਜਿਹੜੇ ਹੈਗੇ ਬੁਟੀਕ ਵਾਲਿਆਂ ਤੋਂ, ਟੇਲਰ ਤੋਂ ਹੀ ਬਣਵਾ ਕੇ ਦਿੱਤੇ, ਕਿਉਂਕਿ ਅਗਲੇ ਦੀ ਤਾਂ ਹੈ ਨਾ ਮਜਬੂਰੀ ਹੈ ਜੀ, ਉਹ ਅਗਲੇ ਦੇ ਤਾਂ ਜਿਹੜੇ ਮੈਨੂੰ ਟਾਈਮ 'ਤੇ ਦਿੱਤੇ ਹੋਏ ਨੇ ਉਹ ਤਾਂ ਮੈਂ ਦੇਣੇ ਆ। ਚਲੋ ਮੇਰੇ ਨਾਲ ਜਿਹੜਾ ਕੁਛ ਹੋ ਗਿਆ ਉਹ ਪਰਮਾਤਮਾ ਦੀ ਮਰਜ਼ੀ ਦੀ ਜਾਂ ਪਰਮਾਤਮਾ ਦੀ ਖੇਡ ਲਾ ਲਈਏ। ਪਰਮਾਤਮਾ ਨੂੰ ਪਤਾ ਨਹੀਂ ਉਹਨਾਂ ਨੂੰ ਪਰਮਾਤਮਾ ਨੂੰ ਉਹਨਾਂ ਦੀ ਲੋੜ ਸੀਗੀ ਉੱਥੇ, ਜਿਵੇਂ ਹੈ ਨਾ।
ਵਧੀਆ ਲੱਗਿਆ। ਬਸ ਦਿਲ ਕਿਤੇ ਨਹੀਂ ਲੱਗਦਾ ਹੈਗਾ, ਮਾਵਾਂ ਬਿਨਾਂ ਰਹਿਣਾ ਬਹੁਤ ਜ਼ਿਆਦਾ ਔਖਾ ਹੈ। ਆਪਦੇ ਮਾਂ ਪਿਓ ਦੀ ਬਹੁਤ ਜ਼ਿਆਦਾ ਜਿਹੜੀ ਹੈਗੀ ਸੇਵਾ ਕਰਿਆ ਕਰੋ, ਸਾਂਭ ਕੇ ਰੱਖਿਆ ਕਰੋ। ਮਾਪਿਆਂ ਬਿਨਾਂ ਬਹੁਤ ਜ਼ਿਆਦਾ ਔਖਾ ਹੈਗਾ ਰਹਿਣਾ।